ਕੈਲਗਰੀ ਦੀਆਂ ਬਰਫ਼ ਨਾਲ ਭਰੀਆਂ ਸੜਕਾਂ ਤੇ ਸਿੱਖ ਟੈਕਸੀ ਡਰਾਈਵਰ ਨਾਲ ਇੱਕ ਅਜਿਹੀ ਘਟਨਾ ਵਾਪਰੀ ਜੋ ਉਸ ਦੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਯਾਦਗਾਰੀ ਪਲ ਬਣ ਗਈ। ਲੰਘੇ ਸ਼ਨੀਵਾਰ ਹਰਦੀਪ ਸਿੰਘ ਤੂਰ ਨੂੰ ਦੇਰ ਰਾਤ ਇੱਕ ਡਿਸਪੈਚ ਕਾਲ ਆਈ, ਜਿਸ ਵਿੱਚ ਉਸ ਨੂੰ ਦੱਸਿਆ ਗਿਆ ਸੀ ਕਿ ਇਹ ਹਸਪਤਾਲ ਲਈ ਇੱਕ ਐਮਰਜੈਂਸੀ ਸਫ਼ਰ ਹੈ। ਜਦੋਂ ਤੂਰ ਉੱਥੇ ਪਹੁੰਚੇ ਤਾਂ ਉਹਨਾਂ ਵੇਖਿਆ ਕਿ ਉੱਥੇ ਪਤੀ ਨਾਲ ਟੈਕਸੀ ਉਡੀਕ ਰਹੀ ਇੱਕ ਗਰਭਵਤੀ ਮਹਿਲਾ ਦਰਦ ਨਾਲ ਜੂਝ ਰਹੀ ਸੀ। ਬਾਹਰ ਦਾ ਤਾਪਮਾਨ ਲਗਭਗ -23 ਡਿਗਰੀ ਸੀ, ਮੌਸਮ ਤੂਫਾਨੀ ਸੀ ਅਤੇ ਬਰਫ਼ ਪਈ ਹੋਣ ਕਾਰਨ ਸੜਕਾਂ ਤੇ ਭਾਰੀ ਤਿਲਕਣ ਸੀ। ਹਰਦੀਪ ਸਿੰਘ ਦੀ ਕੋਸ਼ਿਸ਼ ਸੀ ਕਿ ਉਹ ਜਿੰਨਾ ਜਲਦੀ ਹੋ ਸਕੇ ਜੋੜੇ ਨੂੰ ਸੁਰੱਖਿਅਤ ਹਸਪਤਾਲ ਪਹੁੰਚਾ ਸਕੇ। ਜੋੜੇ ਨੇ ਪੀਟਰ ਲਾਈਫ ਸੈਂਟਰ ਜਾਣਾ ਸੀ, ਜਿੱਥੇ ਆਮ ਤੌਰ ਤੇ ਪਹੁੰਚਣ ਵਿੱਚ ਕਰੀਬ 29 ਮਿੰਟ ਲੱਗਦੇ ਨੇ। ਅਜੇ ਉਹ ਹਸਪਤਾਲ ਤੋਂ ਕੁਝ ਕਦਮਾਂ ਹੀ ਦੂਰ ਸਨ ਕਿ ਟੈਕਸੀ ਦੀ ਪਿਛਲੀ ਸੀਟ ਤੇ ਇੱਕ ਬੱਚੀ ਦਾ ਜਨਮ ਹੋ ਗਿਆ। ਨਵਜੰਮੀ ਬੱਚੀ ਦੇ ਰੋਣ ਦੀ ਆਵਾਜ਼ ਸੁਣ ਕੇ ਤੂਰ ਨੇ ਬੇਹੱਦ ਰਾਹਤ ਮਹਿਸੂਸ ਕੀਤੀ। ਹਸਪਤਾਲ ਪਹੁੰਚ ਕੇ ਤੂਰ ਨੇ ਤੁਰੰਤ ਗੱਡੀ ਵਿੱਚ ਬੱਚੀ ਦੀ ਡਿਲੀਵਰੀ।